ਜਹਾਜਗੜ ਡੰਪ ਵਿਖੇ ਦੋ ਟਰੈਕਟਰ ਡਰਾਇਵਰਾਂ ਵਿਚਾਲੇ ਹੋਈ ਝੜਪ, ਇੱਕ ਧਿਰ ਨੇ ਦੂਜੀ ਧਿਰ ਉੱਪਰ ਜਾਨਲੇਵਾ ਹਮਲਾ ਕਰਨ ਦੇ ਲਾਏ ਦੋਸ਼। ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਅਧੀਨ ਆਉਂਦੇ ਖੇਤਰ ਜਹਾਜ਼ਗੜ੍ਹ ਵਿਖੇ ਅੱਜ ਦੋ ਟਰੈਕਟਰ ਡਰਾਈਵਰਾਂ ਵਿਚਾਲੇ ਝੜਪ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਦੇ ਚੱਲਦੇ ਇੱਕ ਟਰੈਕਟਰ ਡਰਾਈਵਰ ਵੱਲੋਂ ਬਲਜੀਤ ਸਿੰਘ ਨਾਮ ਦੇ ਵਿਅਕਤੀ ਉੱਪਰ ਮਾਮੂਲੀ ਝੜਪ ਦੇ ਚੱਲਦੇ 40 ਤੋਂ 50 ਵਿਅਕਤੀਆਂ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਜ਼ਖਮੀ ਕਰ ਦਿੱਤਾ ਗਿਆ ਤੇ ਉਲਟਾ ਮੇਰੇ ਤੇ ਹੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ, ਜੋ ਸਰਾਸਰ ਧੱਕਾ ਹੈ, ਜਿਸ ਸੰਬੰਧੀ ਅਸੀਂ ਵੀ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਨਾਮ ਆ ਮੇਰਾ ਜੀ ਲਖਵਿੰਦਰ ਸਿੰਘ। ਤੇ ਗੱਲ ਬਾਬਾ ਜੀ ਇਹ ਹੋਈ ਆ ਵੀ ਸਵੇਰੇ ਨਾ ਇੱਕ ਗੱਡੀ ਆਈ ਆ ਰੇਤ ਦੀ ਸਾਡੇ ਭਤੀਜੇ ਮੇਰੇ ਤੇ ਗੱਡੀ ਆਈ ਆ ਰੇਤ ਦੀ। ਜਦੋਂ ਲੈਣ ਲਈ ਲੱਗੀ ਆ ਨਾ ਗੱਡੀ, ਗੱਡੀ ਲੈਣ ਲੱਗੀ ਤੇ ਭਤੀਜਾ ਮੇਰਾ ਆਇਆ ਨਹੀਂ ਗਾ। ਤੇ ਇਹਨਾਂ ਕੀ ਕੀਤਾ ਵਾ, ਆਣ ਕੇ ਵਿਰੋਧੀ ਪਾਰਟੀ ਨੇ ਕੀ ਕੀਤਾ ਵਾ ਵੀ ਡਰਾਈਵਰ ਨੂੰ 1000 ਰੁਪਈਆ ਵਾਧਾ ਦੇ ਕੇ ਨਾ ਤੇ ਗੱਡੀ ਆਪਣੀ ਦੁਕਾਨ ਤੇ ਲੈ ਗਏ ਆ। ਆਪਣੀ ਦੁਕਾਨ ਤੇ ਲੈ ਗਏ ਆ ਤੇ ਮੈਂ ਇਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਆਪਾਂ ਮਾਰਕੀਟ 'ਚ ਰਹਿੰਦੇ ਆ, ਇਹ ਕੰਮ ਚੰਗਾ ਨਹੀਂ ਗਾ। ਇਹਨਾਂ ਕੀ ਕਿਹਾ ਵਾ ਵੀ ਤੁਹਾਡੇ ਕੋਲ ਜੱਟੋ, ਅਸੀਂ ਤੁਹਾਡੇ ਕੋਲ ਕੀ ਲੈਣਾ ਵਾ, ਤੁਸੀਂ ਪਿਛਾਂਹ। ਮੈਂ ਇੰਨੀ ਗੱਲ ਹੀ ਕਹੀ, ਮੈਂ ਕਿਹਾ ਪ੍ਰਧਾਨ ਜੀ ਅਸੀਂ ਕਿਹੜਾ ਤੁਹਾਡੇ ਉੱਤੇ ਚੜ੍ਹਦੇ ਆ। ਇੰਨੀ ਗੱਲ ਕਹੀ ਆ ਤੇ ਮੇਰੇ ਗਲ ਪੈ ਗਏ ਆ। ਗਲ ਪਏ ਆ, ਚਲੋ ਛੁੱਟ ਛੁਡਾਵਾ ਹੋਇਆ ਵਾ, ਚਲੋ ਉਹ ਵੀ ਪਰੇ ਚਲ ਗਏ, ਅਸੀਂ ਵੀ ਚਲ ਗਏ ਆ। ਮੈਂ ਆਪਣੇ ਧਿਆਨ ਟਰੈਕਟਰ ਦੇ ਉੱਤੇ ਦਮਾਲਾ ਸਜਾਉਣ ਡਿਆ ਵਾਂ। ਇਹਨਾਂ ਨੇ 30-40 ਬੰਦੇ ਮਕਬੂਲਪੁਰੇ ਦੇ ਸੱਦ ਕੇ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਵਾ, ਸਿਰ 'ਚ ਬੇਲਚੇ ਮਾਰੇ ਆ, ਮੇਰਾ ਸਿਰ ਪਾੜਿਆ ਵਾ ਤੇ ਭਰਾ ਮੇਰਾ ਛਡਾਉਣ ਆਇਆ, ਉਹਦੇ ਨਲਾਂ ਦੇ ਵਿੱਚ ਇਹਨਾਂ ਕਾਚੂ ਮਾਰਿਆ ਵਾ। ਹਾਂਜੀ, ਤੇ ਹੁਣ ਵੀ ਇਹਨਾਂ ਬੰਦਿਆਂ ਤੋਂ ਮੈਨੂੰ ਖਤਰਾ ਵਾ, ਕਹਿੰਦੇ ਜਿੱਥੇ ਮਰਜ਼ੀ ਭੱਜ ਲਾ, ਤੇਰਾ ਅਸੀਂ ਕੰਮ ਕਰਨਾ ਵਾ।
ਕੌਣ ਇਹ ਬੰਦੇ, ਕੋਈ ਪਛਾਣ ਹੈਗੀ ਤੁਹਾਨੂੰ?
ਹਾਂਜੀ, ਪਛਾਣ ਆ ਬੰਦੇ ਜੀ, ਮਾਰਕੀਟ ਦੇ ਬੰਦੇ ਆ। ਬਲਜੀਤ ਇੱਕ ਦਾ ਨਾਂ, ਇੱਕ ਦਾ ਨਾਂ ਬਿੱਟਾ ਵਾ, ਇੱਕ ਦਾ ਨਾਂ ਨਵੀ ਆ। ਹਾਂਜੀ, ਚਾਰ ਬੰਦੇ ਆ।
ਕੀ ਬਦਮਾਸ਼ ਹੈ?
ਆਹ ਬਦਮਾਸ਼ ਬਣੇ ਆ ਪੂਰੇ ਜੀ ਮੰਡੀ ਦੇ ਵਿੱਚ ਆਪਣੇ ਆਪ। ਆਂਦੇ ਵੀ ਟਰਾਲੀ ਅਸੀਂ ਕਿਸੇ ਦੀ ਵਿਕਣ ਨਹੀਂ ਦੇਣੀ ਤੇ ਜਿਹੜਾ ਗਾਹਕ ਆਉਂਦਾ ਵਾ ਉਹਨੂੰ ਫੜ ਕੇ ਤੇ ਲੈ ਜਾਂਦੇ ਆ ਤੇ ਦੂਜੇ ਬੰਦੇ ਨੂੰ ਗੱਲ ਹੀ ਨਹੀਂ ਕਰਨ ਦਿੰਦੇ ਕਿਸੇ ਨੂੰ ਵੀ। ਇਹ ਬਦਮਾਸ਼ੀ ਵਾਲਾ ਕੰਮ ਆ ਵੀ ਪੰਜ ਚਾਰ ਘਰ ਇਹ ਤਾਂ ਰਲੇ ਆ ਸਾਰੇ ਜਾਣੇ ਤੇ ਜਿਹੜਾ ਗਾਹਕ ਵੀ ਆਉਂਦਾ ਮੰਡੀ ਦੇ ਵਿੱਚ ਉਹੀ ਗਾਹਕ ਆਪਣੇ ਕੋਲ। ਤੇ ਵੇਖੋ ਜੀ, ਬੰਦਾ ਸਾਰਾ ਹੀ ਕੋਈ ਹਰ ਕੋਈ ਘਰੋਂ ਕੰਮ ਕਰਨ ਆਉਂਦਾ ਵਾ, ਹਰ ਕੋਈ ਆਪਣੇ ਬੱਚਿਆਂ ਵਾਸਤੇ ਆਉਂਦਾ ਵਾ। ਇਹ ਥੋੜ੍ਹੀ ਆ ਵੀ ਬਦਮਾਸ਼ੀ ਆ ਤੇ ਗਾਹਕ ਫੜਿਆ ਤੇ ਆਪਣੇ ਲੈ ਗਏ, ਗਾਹਕ ਫੜਿਆ ਤੇ ਆਪਣੇ ਲੈ ਗਏ, ਇਹ ਤੇ ਫਿਰ ਧੱਕਾ ਵਾ। ਤੇ ਹੁਣ ਅੱਗੋਂ ਆਂਦੇ ਵੀ ਜਿੱਥੇ ਮਰਜ਼ੀ ਭੱਜ ਲਓ ਤੇ ਤੁਹਾਨੂੰ ਅਸੀਂ ਮੰਜੀ ਤੇਰੀ ਠੋਕਣੀ ਆ। ਮੈਂ ਤੇ ਅੱਗੇ ਮਹਾਰਾਜ ਗਰੀਬ ਬੰਦਾ ਵਾਂ, ਮੈਂ ਤੇ ਅੱਗੇ ਹਸਪਤਾਲੋਂ ਮਸਾਂ ਹੀ ਇੱਥੋਂ ਹਸਪਤਾਲੋਂ ਗਿਆ, ਨਾਲ ਦੀ ਮੇਰੀ ਦੀ ਲੱਤ ਵੱਢੀ ਗਈ ਆ। ਹਾਂਜੀ, ਤੇ 4-5 ਲੱਖ ਰੁਪਈਆ ਮੇਰਾ ਉੱਥੇ ਲੱਗ ਗਿਆ ਵਾ। ਤੇ ਹੁਣ ਇਹ ਮੈਨੂੰ ਕਹਿਣ ਡਿਆ ਵੀ ਤੇਰਾ ਜਿਹੜਾ ਟਰੈਕਟਰ ਟਰੂਟਰ ਆ ਨਾ, ਇਹ ਵੀ ਅਸੀਂ ਤੇਰਾ ਲੈ ਕੇ ਛੱਡਣਾ ਹੀ ਹੋਣਾ, ਜਿੱਥੇ ਮਰਜ਼ੀ ਭੱਜ ਲਾ।
ਹੁਣ ਲਾਸਟ ਕੀ ਤੁਹਾਡੀ ਮੰਗ ਹੈ?
ਮੰਗ ਸਾਡੀ ਇਹੋ ਹੀ ਆ ਵੀ ਉਹਨਾਂ ਤੇ ਕਾਰਵਾਈ ਹੋਵੇ, ਕਾਰਵਾਈ ਹੋਵੇ। ਉਹਦਾ ਜਿਹੜਾ ਚਾਚਾ ਵਾ ਮਾੜਾ ਜਿਹਾ ਆਪਣੇ ਅੱਜ ਪ੍ਰਧਾਨ ਬਣਿਆ ਫਿਰਦਾ ਵਾ, ਉਹ ਫੋਨ ਕਰਵਾ ਆਉਂਦਾ ਵਾ ਇੱਧਰੋਂ ਉੱਧਰੋਂ ਤੇ ਸਾਡੀ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋਣ ਡਈ।
ਜਿਹੜਾ ਕਾਹਦਾ ਪ੍ਰਧਾਨ ਹੈ?
ਪ੍ਰਧਾਨ ਐਵੇਂ ਕਿ ਜਾਣ ਕੇ ਬਣਿਆ ਵਾ ਕਿ ਮਾੜਾ ਮੋਟਾ ਹੀ ਮਹੱਲੇ ਦਾ ਹੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਜੀਤ ਸਿੰਘ ਅਤੇ ਰੇਤ ਦਾ ਅਸੀਂ ਕੰਮ ਕਰਦੇ ਹਾਂ। ਸਾਡੇ ਗੱਡੀ ਆਈ ਸੀ ਭਰਾ ਮੇਰੇ ਦੇ ਮਾਲ ਲਾਹੁਣ।
ਉਸੇ ਦੌਰਾਨ ਕੋਈ ਝਗੜਾ ਹੋਇਆ ਇਹਨਾਂ ਦਾ ਆਪਸ 'ਚ, ਅਤੇ ਅਸੀਂ ਵਿੱਚ ਮੰਨ ਲਓ ਛਡਾਉਣ ਵਾਲੇ ਵੀ, ਕਰਨ ਵਾਲੇ ਵੀ, ਅਤੇ ਉਹ ਬੰਦੇ ਜ਼ਿਆਦਾ ਸੀਗੇ, ਉਹ ਮਕਬੂਲਪੁਰਿਓਂ ਬੰਦੇ ਲੈ ਗਏ, 30-40 ਮੁੰਡੇ ਸੀ ਉਹਨਾਂ ਦੇ ਨਾਲ। ਅਸੀਂ ਤਾਂ ਆਪਣੇ ਸੁਭਾਅ ਨਾਲ, ਆਪਾਂ ਨੂੰ ਤਾਂ ਕੋਈ ਹੈ ਹੀ ਨਹੀਂ ਵੀ ਝਗੜਾ ਕਰਨਗੇ ਸਾਡੇ ਨਾਲ, ਨਹੀਂ ਤੇ ਅਸੀਂ ਵੀ ਕੋਈ ਨਾ ਕੋਈ ਬੰਦਾ ਕਰਦਾ ਹੀ ਆ। ਬਾਕੀ ਉਹਨਾਂ ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ ਆ। ਆਹ ਮੇਰੇ ਕਿਰਚ ਵੱਜੀ ਆ ਨਲਾਂ 'ਚ, ਤੁਸੀਂ ਸ਼ਾਟ ਵੀ ਲੈ ਲਿਓ ਭਾਵੇਂ, ਕੋਈ ਗੱਲ ਨਹੀਂ ਜਿੱਥੇ ਕਹੋਗੇ। ਤੇ ਇਹ ਤਾਂ ਭਾਈ ਜਿਹੜੀ ਕਿਰਚ ਵੱਜੀ ਹੈ ਨਾ, ਇਹ ਤਾਂ ਕੰਮ ਖਰਾਬ। ਜੇ ਮੰਨ ਲਓ ਮੈਂ ਮਰ ਜਾਂਦਾ ਕੱਲ੍ਹ ਨੂੰ, ਮੇਰੇ ਬੱਚਿਆਂ ਰੋਟੀ ਕਿਹਨੇ ਦੇਣੀ? ਲਾਗੇ ਘੁਮਿਆਰ ਆ ਬਲਜੀਤ ਸਿੰਘ ਹੋਣੀ, ਉਹਨਾਂ ਨੇ ਅਤੇ ਬਲਜੀਤ ਦਾ ਡੈਡੀ ਦਾ ਨਾਂ ਦਰਸ਼ਨ ਸਿੰਘ ਆ। ਉਹ 15-20 ਜਣੇ ਹੈਗੇ ਸੀ। ਜੇ ਕੁਝ ਕੁਝ ਦੌਰਾਨ ਅਸੀਂ ਨਾਂ ਜਾਣਦੇ ਹਾਂ, ਕੁਝ ਬੰਦੇ ਜਿਹੜੇ ਅਣਪਛਾਤੇ ਮੰਨ ਲਓ ਜਿੱਦਾਂ ਵੀ ਨਾਂ ਨਹੀਂ ਉਹਨਾਂ ਦੇ ਜਾਣਦੇ ਅਸੀਂ।
ਹੁਣ ਕੀ ਮੰਗ ਕਰਦੇ ਤੁਸੀਂ?
ਅਤੇ ਮੰਗ ਭਾਈ ਇਨਸਾਫ ਇਨਸਾਫ ਹੀ ਚਾਹੀਦਾ ਸਾਨੂੰ। ਆਹ ਨਲਾਂ 'ਚ ਮੇਰੇ ਕਿਰਚ ਮਾਰੀ ਹੈ, ਉਹਦਾ ਸਿਰ ਪਾੜ ਦਿੱਤਾ ਆ। ਇਹ ਧੱਕੇਸ਼ਾਹੀ ਬਹੁਤ ਜ਼ਿਆਦਾ ਮਾਰੇ ਕਰਨ ਡੇ, ਇੰਨੀ ਕੁ ਧੱਕੇਸ਼ਾਹੀ ਕਰਦੇ ਆ ਨਾ, ਉੱਥੇ ਖਲੋਣਾ ਨਹੀਂ ਦੇਣ ਡੇ ਕਿਸੇ ਨੂੰ।
ਕੀ ਤੁਹਾਨੂੰ ਨਹੀਂ ਖਲੋਣ ਦਿੰਦੇ ਤੇ ਸਾਰਿਆਂ ਨੂੰ ਨਹੀਂ ਖਲੋਣ ਦਿੰਦੇ?
ਸਾਰਿਆਂ ਨਾਲ ਹੀ ਇਹ ਹਾਲ ਇਹਨਾਂ ਦਾ, ਕੋਈ ਨਾ ਕਿਸੇ ਨਾਲ ਲੜਾਈ ਝਗੜਾ ਹੁੰਦਾ ਰਹਿੰਦਾ, ਰੋਜ਼ ਰੋਜ਼ ਦਿਹਾੜੀ ਇਹ ਕੰਮ ਹੁੰਦਾ।
ਇਸ ਸੰਬੰਧੀ ਜਾਣਕਾਰੀ ਦਿੰਦੇ ਪੁਲਿਸ ਜਾਂਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਕਿ ਜਹਾਜ਼ਗੜ੍ਹ ਏਰੀਏ ਵਿੱਚ ਦੋ ਧਿਰਾਂ ਵਿਚਾਲੇ ਝੜਪ ਹੋਈ ਹੈ, ਜਿਸ ਸੰਬੰਧੀ ਮੁੱਢਲੀ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਉੱਪਰ ਬਣਦੀ ਕਾਰਵਾਈ ਕੀਤੀ ਜਾਏਗੀ।
ਸਾਰੇ ਇਹ ਤੇ ਰੇਤੇ ਤੋਂ ਲੜੇ ਆ। ਉੱਥੇ ਲਖਵਿੰਦਰ ਸਿੰਘ ਆਏ ਇੱਥੇ ਮੈਡੀਕਲ ਗਰਾਊਂਡ ਤੇ, ਇੱਕ ਪ੍ਰਭਜੀਤ ਸਿੰਘ ਦੋਵੇਂ ਭਰਾ ਆਏ ਨੇ। ਇੱਥੇ ਜਹਾਜ਼ਗੜ੍ਹ ਰੇਤੇ ਰੂਤੇ ਤੋਂ ਗੱਲ ਹੋਈ ਜਾਂਦੀ, ਟਰਾਲੀਆਂ ਰੇਤਾ ਕਰਦੇ ਟਰੱਕਾਂ ਵਾਲੇ ਨਾਲ ਗੱਲ ਹੋਈ ਇਹਨਾਂ ਦੀ ਕੋਈ। ਬਾਕੀ ਸਰ ਉਹਦੇ ਨੋਟ ਕਰਾ ਕੇ ਆਏ ਆ ਉੱਥੇ ਬੀ ਡਿਵੀਜ਼ਨ 'ਚ, ਡਾਕਟਰ ਲੈ ਕੇ ਆਏ ਤੇ ਇਹਨਾਂ ਦੀ ਜਿਹੜੀ ਸੱਟਾਂ ਲੱਗੀਆਂ ਦਾ ਡਾਕਟਰ ਸਾਹਿਬ ਮੈਡੀਕਲ ਕਰਨ ਦੇ। ਕਾਰਵਾਈ ਸਰ ਉਹਨਾਂ ਨੂੰ ਕਰਾਉਣੀ ਹੈ ਤਾਂ ਹੀ ਸਰ ਮੈਡੀਕਲ ਹੋਣ ਡਿਆ ਉਹਨਾਂ ਦਾ। ਇਹ ਤੋਂ ਬਾਅਦ ਕਾਰਵਾਈ ਕਰਾਉਣਗੇ, ਥਾਣੇ ਡਾਕਟਰ ਦਿੱਤਾ ਇਹਨਾਂ ਨੂੰ, ਇਹ ਡਾਕਟਰ ਮੈਡੀਕਲ ਹੋਰ ਕਾਰਵਾਈ ਕਰ ਦੇਣਗੇ।
Theth Punjabi ਟੀਵੀ ਲਈ ਨਰਿੰਦਰ ਸੇਠੀ, ਅੰਮ੍ਰਿਤਸਰ।